ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਮੈਂ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਨਾ ਕਿ ਜੋ ਵੀ ਜਿੱਥੇ ਵੀ ਹੋਵੇਗਾ ਉਹ ਬਹੁਤ ਤੰਦਰੁਸਤ ਤੇ ਵਾਹਿਗੁਰੂ ਉਸ ਨੂੰ ਆਪਣਾ ਆਸ਼ੀਰਵਾਦ ਦਿੰਦੇ ਹੋਣਗੇ। ਤੇ ਹਮੇਸ਼ਾ ਇੱਦਾਂ ਹੀ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜੇ ਰਹੋ, ਉਹਨਾਂ ਤੋਂ ਆਸ਼ੀਰਵਾਦ ਜਿਹੜਾ ਹੈ ਉਹ ਤੁਸੀਂ ਲੈਂਦੇ ਰਹੋ ਤੇ ਵਾਹਿਗੁਰੂ ਦੇ ਚਰਨਾਂ ਦੇ ਨਾਲ ਆਪਣਾ ਆਪ ਨੂੰ ਜੋੜ ਕੇ ਰੱਖੋ। ਤੇ ਅਸੀਂ ਸਵੇਰੇ ਛੇ ਵਜੇ ਅੰਬਾਲੇ ਤੋਂ ਨਿਕਲੇ ਸੀ ਤੇ ਜਿਹੜਾ ਪਹਿਲਾ ਸਟਾਪੇਜ ਸੀ ਅੰਬਾਲੇ ਤੋਂ ਬਾਅਦ ਉਹ ਸੀ ਸਾਹਾ ਤੇ ਉਸ ਤੋਂ ਬਾਅਦ ਜਗਾਧਰੀ। ਤੇ ਅੰਬਾਲੇ ਦਾ ਬਹੁਤ ਹੀ ਵੱਡਾ ਤੇ ਇਹ ਵਧੀਆ ਹਸਪੀਟਲ ਹੈ, ਤਕਰੀਬਨ ਹਰ ਇੱਕ ਪ੍ਰਕਾਰ ਦੀ ਇੱਥੇ ਫੈਸਿਲਿਟੀ ਹੈਗੀ ਹੈ। ਤੇ ਅਸੀਂ ਬੜੇ ਖੁਸ਼ ਸਾਂ ਦੋਨੋਂ ਜਣੇ ਕਿ ਅਸੀਂ ਕਾਫੀ ਸਮੇਂ ਬਾਅਦ ਅਸੀਂ ਇਹ ਨਿਕਲੇ ਸਾਂ, ਕਿਉਂਕਿ ਜਾਣਾ ਹੀ ਨਹੀਂ ਸੀ ਹੁੰਦਾ, ਘਰ ਦੇ ਕੰਮਾਂ ਤੋਂ ਟਾਈਮ ਹੀ ਨਹੀਂ ਸੀ ਮਿਲਦਾ ਹੁੰਦਾ ਜਾਣ ਨੂੰ। ਤੇ ਅੱਜ ਅਸੀਂ ਬਹੁਤ ਵਧੀਆ ਸਮਾਂ ਕੱਢਿਆ ਜੋ ਅਸੀਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਚੱਲੇ ਹਾਂ। ਤੇ ਮੌਸਮ ਬਹੁਤ ਵਧੀਆ ਸੀ ਤੇ ਵੇਖ ਸਕਦੇ ਹੋ ਤੁਸੀਂ ਇਹ ਮੌਸਮ ਕਿੱਦਾਂ ਦਾ ਹੈ। ਤੇ ਇਹ ਅਸੀਂ ਇਸ ਟਾਈਮ ਪੂਰਾ ਅੰਬਾਲਾ ਨਿਕਲ ਆਏ ਹਾਂ ਤੇ ਮੇਰੇ ਨਾਲ ਨੇ ਮੇਰੇ ਵਾਈਫ ਤਜਿੰਦਰ ਕੌਰ ਜੀ। ਤੇ ਅਸੀਂ ਦੋਨੇ ਇਹ ਫਸਟ ਟਾਈਮ ਅੱਜ ਜਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨ ਵਾਸਤੇ। ਤੇ ਤੁਸੀਂ ਵੀ ਸਾਡੇ ਨਾਲ ਨਾਲ ਦਰਸ਼ਨ ਕਰਿਓ ਗੁਰੂ ਮਹਾਰਾਜ ਜੀ ਦੇ। ਤੇ ਬਾਕੀ ਸਫ਼ਰ ਤੇ ਹੈ ਲੰਬਾ, ਆਪਣੇ ਵਹੀਕਲ ਤੇ ਜਾਣ ਦੇ ਨਾਲ ਕੋਈ ਪਰੇਸ਼ਾਨੀ ਤੇ ਆਉਂਦੀ ਨਹੀਂ ਹੈ, ਲੇਕਿਨ ਅਸੀਂ ਦੋਨਾਂ ਨੇ ਸੋਚਿਆ ਕਿ ਅਸੀਂ ਆਪਣੇ ਵਹੀਕਲ ਤੇ ਹੀ ਚੱਲਦੇ ਹਾਂ ਤਾਂ ਕਿ ਆਰਾਮ ਨਾਲ ਰਸਤੇ ਦੇ ਵਿੱਚ ਜੋ ਵੀ ਕੋਈ ਜਗ੍ਹਾ ਆਉਂਦੀ ਹੈ, ਜਿੱਦਾਂ ਗੁਰਦੁਆਰਾ ਸਾਹਿਬ ਕਿਤੇ ਰਸਤੇ 'ਚ ਨੇ, ਉਹਨਾਂ ਦੇ ਦਰਸ਼ਨ ਕਰਦੇ ਹੋਏ ਅਸੀਂ ਗੁਰੂ ਮਹਾਰਾਜ ਜੀ ਦੇ ਘਰ ਪਹੁੰਚਾਂਗੇ। ਤੇ ਚੱਲਦੇ ਹਾਂ ਤੁਹਾਡੇ ਨਾਲ ਨਾਲ ਅਸੀਂ ਵੀ ਇਹ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਾਂਗੇ। ਤੇ ਇਹ ਅਸੀਂ ਹੁਣ ਆਲਮੋਸਟ ਨਿਕਲ ਹੀ ਆਏ ਹਾਂ ਪੂਰਾ ਅੰਬਾਲਾ। ਤੇ ਇਹ ਜਿਹੜਾ ਅੱਗੇ ਓਵਰ ਬ੍ਰਿਜ ਆ ਰਿਹਾ ਏ, ਇਹ ਚੰਡੀਗੜ੍ਹ ਨੂੰ ਜਾਂਦਾ ਏ, ਚੰਡੀਗੜ੍ਹ ਪੰਚਕੂਲਾ ਨੂੰ। ਤੇ ਇੱਕ ਪਾਸੇ ਨੂੰ ਪੰਚਕੂਲਾ ਆ ਜਾਂਦਾ ਤੇ ਇੱਕ ਪਾਸੇ ਨੂੰ ਇਹ ਸਿੱਧਾ ਜਿੱਧਰ ਨੂੰ ਅਸੀਂ ਜਾਣਾ ਉਹ ਹਰਿਦੁਆਰ ਨੂੰ ਆਉਂਦਾ ਏ। ਤੇ ਰਸਤੇ ਦੇ ਵਿੱਚ ਜਗਾਧਰੀ ਵੀ ਆਉਂਦਾ ਏ, ਸਹਾਰਨਪੁਰ ਬਾਈਪਾਸ ਹੋ ਜਾਂਦਾ ਏ, ਰੁੜਕੀ ਵੀ ਬਾਈਪਾਸ ਹੁੰਦਾ ਏ। ਤੇ ਸਿੱਧਾ ਅਸੀਂ ਉੱਥੋਂ ਹਰਿਦੁਆਰ ਪਹੁੰਚੀਦਾ ਤੇ ਹਰਿਦੁਆਰ ਤੋਂ ਰਿਸ਼ੀਕੇਸ਼। ਤੇ ਬਹੁਤ ਵਧੀਆ ਸਫ਼ਰ ਹੈਗਾ ਇਹ ਵਾਲਾ, ਤੇ ਤੁਸੀਂ ਵੀ ਇੰਜੋਏ ਕਰੋ ਸਾਡੇ ਨਾਲ ਨਾਲ। ਤੇ ਦੇਖੋ ਤੁਸੀਂ ਕਿੰਨਾ ਵਧੀਆ ਮੌਸਮ ਹੈ ਅੱਜ, ਔਰ ਗਰਮੀ ਇੰਨੀ ਹੈ ਨਹੀਂ ਸੀਗੀ। ਤੇ ਇਹ ਹੈਗਾ ਹੈ ਜੀ ਮੁਲਾਨਾ ਆ ਗਿਆ ਇਹ ਹੁਣ ਇਸ ਟਾਈਮ ਮੁਲਾਨਾ ਏਰੀਆ 'ਚ ਆ। ਵੇਖੋ ਸੂਰਜ ਦੇਵਤਾ ਵੀ ਨਿਕਲ ਆਏ ਨੇ ਦਰਸ਼ਨ ਦੇਣ ਵਾਸਤੇ। ਤੇ ਸੂਰਜ ਕਿੰਨਾ ਵਧੀਆ ਲੱਗ ਰਿਹਾ ਹੈ, ਉੱਪਰੋਂ ਬੱਦਲਵਾਈ ਜਿਹੜੀ ਹੋਈ ਪਈ ਉਹ ਕਿੰਨੀ ਵਧੀਆ ਲੱਗ ਰਹੀ ਹੈ। ਤੇ ਇੱਥੇ ਬਹੁਤ ਵਧੀਆ ਇੱਕ ਯੂਨੀਵਰਸਿਟੀ ਵੀ ਹੈ, ਐਮ ਐਮ ਯੂਨੀਵਰਸਿਟੀ, ਮੁਲਾਨਾ ਯੂਨੀਵਰਸਿਟੀ। ਤੇ ਸ਼ਿਵ ਜੀ ਮਹਾਰਾਜ ਜੀ ਦੀ ਇੱਥੇ ਬਹੁਤ ਵਧੀਆ ਪ੍ਰਤਿਮਾ ਲੱਗੀ ਹੋਈ ਹੈ, ਉਹਨਾਂ ਦੀ ਮੂਰਤੀ ਬਹੁਤ ਵੱਡੀ ਮੂਰਤੀ ਹੈ ਵਾਲੀ, ਤੁਸੀਂ ਦੇਖ ਸਕਦੇ ਹੋ ਜਿੱਦਾਂ। ਤੇ ਬਹੁਤ ਵਧੀਆ ਸਫ਼ਰ ਤੇ ਬੜਾ ਇੰਜੋਏ ਕੀਤਾ ਅਸੀਂ ਸਫ਼ਰ ਦੇ ਵਿੱਚ।
ਤੇ ਇੱਥੋਂ ਹਰਿਆਣਾ ਨਿਕਲ ਕੇ ਫਿਰ ਹੁੰਦਾ ਸਟਾਰਟ ਯੂਪੀ, ਤੇ ਰਸਤੇ ਦੇ ਵਿੱਚ ਦੋ ਤਿੰਨ ਟੋਲ ਪਲਾਜ਼ੇ ਆਉਂਦੇ ਨੇ ਇਸ ਸਾਈਡ ਤੋਂ ਜਾਂਦਿਆਂ ਹੋਇਆਂ ਹਰਿਆਣੇ ਦਾ, ਤੇ ਇਹ ਪਹਿਲਾ ਟੋਲ ਪਲਾਜ਼ਾ ਏ। ਤੇ ਅੱਗੇ ਜਿਹੜੇ ਯੂਪੀ ਦੇ ਟੋਲ ਪਲਾਜ਼ੇ ਨੇ ਉਹ ਯੂਪੀ ਤੋਂ ਸਟਾਰਟ ਹੋਣਗੇ। ਤੇ ਅੱਗੇ ਜਿਹੜੀ ਹੁਣ ਇੱਕ ਬਹੁਤ ਵੱਡਾ ਦਰਿਆ ਆਉਣਾ ਏ, ਤੇ ਉਸ ਦਰਿਆ ਨੂੰ ਪਾਰ ਕਰਕੇ ਅਸੀਂ ਯੂਪੀ ਦੇ ਵਿੱਚ ਐਂਟਰ ਹੋਵਾਂਗੇ। ਤੇ ਜ਼ਿਆਦਾ ਫਰਕ ਨਹੀਂ ਗਾ, ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਪੁਲ ਹੈ ਇਹ ਵਾਲਾ, ਇਹਦੇ ਉੱਤੇ ਬਣਿਆ ਹੋਇਆ ਦਰਿਆ ਦੇ ਉੱਤੇ। ਤੇ ਇੱਥੋਂ ਹੁਣ ਅਸੀਂ ਯੂਪੀ ਦੇ ਅੰਦਰ ਐਂਟਰੀ ਲੈ ਲੈਣੀ ਹੈ। ਯੂਪੀ ਤੇ ਉੱਤਰਾਖੰਡ ਜਿਹੜੇ ਨੇ ਇਹ ਦੋਨੇ ਨਾਲ ਨਾਲ ਹੀ ਮਿਲੇ ਹੋਏ ਨੇ, ਤੇ ਬਾਈ ਰੋਡ ਕੋਈ ਜਾਣਾ ਇੰਨਾ ਔਖਾ ਨਹੀਂ ਹੈ ਔਰ ਬਹੁਤ ਵਧੀਆ ਹੈ। ਆਪਣਾ ਆਰਾਮ ਨਾਲ ਇੰਜੋਏ ਕਰਦੇ ਹੋਏ, ਖਾਂਦੇ ਪੀਂਦੇ ਹੋਏ ਔਰ ਭਜਨ ਬੰਦਗੀ ਕਰਦੇ ਹੋਏ, ਗੁਰੂ ਮਹਾਰਾਜ ਜੀ ਦਾ ਨਾਮ ਲੈਂਦੇ ਹੋਏ ਤੇ ਤੁਸੀਂ ਬਹੁਤ ਵਧੀਆ ਸਮੇਂ 'ਤੇ ਗੁਰੂ ਮਹਾਰਾਜ ਜੀ ਦੇ ਘਰ ਪਹੁੰਚ ਸਕਦੇ ਹੋ। ਤੇ ਬਸ ਇਹੀ ਹੈ ਕਿ ਆਪਣਾ ਜੇ ਸੈਲਫ ਵਹੀਕਲ 'ਤੇ ਸੈਲਫ ਡਰਾਈਵਿੰਗ ਕਰਦੇ ਹੋਏ ਜਾਂਦੇ ਹੋ ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ। ਜਿਹੜੀ ਆਮ ਜਨਤਾ ਹੈ ਉਹ ਗੱਡੀ ਗੁੱਡੀ ਜਿੱਦਾਂ ਵੀ ਚਲਾਉਂਦੇ ਨੇ ਉਹ, ਕਿਉਂਕਿ ਉਹ ਲੋਕਲ ਹੁੰਦੇ ਨੇ, ਲੋਕਲ ਦੇ ਵਿੱਚ ਬਹੁਤ ਜ਼ਿਆਦਾ ਉਹ ਆਪਣਾ ਤੇਜ਼ ਕਰਨੀ ਗੱਡੀ ਅਤੇ ਜਾਂ ਫਿਰ ਇੱਧਰੋਂ ਉੱਧਰੋਂ ਕੱਟ ਮਾਰ ਕੇ ਨਿਕਲਣਾ, ਉਹਨੂੰ ਤੁਸੀਂ ਬਚਾਉਂਦੇ ਹੋਏ ਆਪਣਾ ਆਰਾਮ ਨਾਲ ਜਾਣਾ ਹੈ। ਅਤੇ ਇਹ ਅੱਗੇ ਜਿਹੜਾ ਸਿੱਧਾ ਹਾਈਵੇ ਰਾਈਟ ਸਾਈਡ ਤੋਂ ਉੱਪਰ ਨੂੰ ਜਾ ਰਿਹਾ ਹੈ, ਇਹ ਦੇਹਰਾਦੂਨ ਨੂੰ ਜਾ ਰਿਹਾ, ਅਤੇ ਅਸੀਂ ਜਾਣਾ ਹੈ ਵਾਇਆ ਰੁੜਕੀ ਅਤੇ ਹਰਿਦੁਆਰ ਹੋ ਕੇ ਰਿਸ਼ੀਕੇਸ਼। ਅਤੇ ਇਹ ਥੱਲੇ ਨੂੰ ਜਦੋਂ ਅਸੀਂ ਟਰਨ ਲਿਆ ਏ ਅਤੇ ਇੱਥੋਂ ਅੱਗੇ ਜਾ ਕੇ ਅਸੀਂ ਫਲਾਈਓਵਰ ਦੇ ਥੱਲਿਓਂ ਰਾਈਟ ਸਾਈਡ ਨੂੰ ਮੁੜ ਜਾਣਾ ਹੈ ਅਤੇ ਉਹ ਸਿੱਧਾ ਜਾਏਗਾ ਰੋਡ ਰੁੜਕੀ, ਰੁੜਕੀ ਬਾਈਪਾਸ ਹੋ ਜਾਏਗਾ। ਤੁਸੀਂ ਸ਼ਹਿਰ ਦੇ ਵਿੱਚੋਂ ਵੀ ਜਾਣਾ ਜਾ ਸਕਦੇ ਹੋ, ਲੇਕਿਨ ਬਾਈਪਾਸ ਰੋਡ ਬਹੁਤ ਵਧੀਆ ਹੈ ਅਤੇ ਤੁਸੀਂ ਵਾਈਫਾਈ ਬਾਈਪਾਸ ਰੋਡ ਜਿਹੜਾ ਹੈ ਉਹਨੂੰ ਹੀ ਫੋਲੋ ਕਰਨਾ ਹੈ। ਅਤੇ ਬਹੁਤ ਹੀ ਵਧੀਆ ਏਰੀਆ ਹੈ ਇਹਨਾਂ ਦਾ। ਅਤੇ ਯੂਪੀ ਦੇ ਵਿੱਚ ਇੱਥੇ ਪੇੜ ਵੀ ਕਾਫੀ ਲੱਗੇ ਹੋਏ ਨੇ, ਇਨਵਾਇਰਮੈਂਟ ਬੜਾ ਅੱਛਾ ਹੈ, ਹਰਿਆਲੀ ਹੈ ਚਾਰੋਂ ਤਰਫ। ਅਤੇ ਇੱਦਾਂ ਹੀ ਸਾਨੂੰ ਇਨਵਾਇਰਮੈਂਟ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ, ਪੇੜ ਲਗਾਉਣੇ ਚਾਹੀਦੇ ਨੇ। ਇਸ ਵਾਰ ਇੰਨੀ ਗਰਮੀ ਪਈ ਹੈ ਜਿਹਦਾ ਹਿਸਾਬ ਕੋਈ ਨਹੀਂ ਗਾ। ਉਸ ਗਰਮੀ ਤੋਂ ਬਚਣ ਲਈ ਇਹ ਪੇੜ ਹੀ ਜਿਹੜੇ ਨੇ ਸਾਡੀ ਮਦਦ ਕਰਦੇ ਨੇ। ਅਤੇ ਇਹ ਰਾਈਟ ਟਰਨ ਅਸੀਂ ਇੱਥੋਂ ਲੈ ਲਿਆ ਏ ਅਤੇ ਇੱਥੋਂ ਅਸੀਂ ਸਿੱਧਾ ਹੁਣ ਜਾਵਾਂਗੇ ਰੁੜਕੀ। ਅਤੇ ਮੈਂ ਤੁਹਾਨੂੰ ਦੱਸਦਾ ਰਵਾਂਗਾ ਵਿੱਚ ਵਿੱਚ ਜਦੋਂ ਜਿਹੜਾ ਸਟੇਸ਼ਨ ਆਏਗਾ, ਤਾਂ ਕਿ ਤੁਸੀਂ ਵੀ ਕਦੀ ਆਵੋ ਅਤੇ ਧਿਆਨ ਰੱਖੋ ਇਹਨਾਂ ਚੀਜ਼ਾਂ ਨੂੰ। ਅਤੇ ਜੇ ਤੁਸੀਂ ਪੰਜਾਬ ਤੋਂ ਆਉਂਦੇ ਹੋ ਤਾਂ ਅੰਬਾਲਾ ਆ ਕੇ ਤੁਸੀਂ ਆਪਣਾ ਇਹ ਬ੍ਰੇਕ ਲੈ ਸਕਦੇ ਹੋ। ਉੱਥੇ ਗੁਰਦੁਆਰਾ ਸਾਹਿਬ ਔਨ the ਵੇ ਹੀ ਹੈ, ਮੰਜੀ ਸਾਹਿਬ ਗੁਰਦੁਆਰਾ। ਤੁਸੀਂ ਉੱਥੇ ਆਪਣਾ ਲੰਗਰ ਪਾਣੀ ਪ੍ਰਸ਼ਾਦਾ ਛਕ ਕੇ ਅਤੇ ਤੁਸੀਂ ਉੱਥੋਂ ਫਿਰ ਅੱਗੇ ਨੂੰ ਜਾ ਸਕਦੇ ਹੋ। ਇਹ ਹੈਗੀ ਯੂਨੀਵਰਸਿਟੀ ਆਫ ਪਤੰਜਲੀ, ਇਹ ਬਾਬੇ ਰਾਮਦੇਵ ਦੀ ਯੂਨੀਵਰਸਿਟੀ ਇਹ ਵਾਲੀ। ਅਤੇ ਇੱਥੇ ਉਹਦਾ ਬਾਬੇ ਰਾਮਦੇਵ ਦਾ ਜੋ ਵੀ ਮਤਲਬ ਕਿ ਕੰਮ ਕਾਰ ਕਰਦੇ ਨੇ ਉਹ ਸਭ ਇੱਥੇ ਹੀ ਹੈ। ਇਹਨਾਂ ਦੇ ਪਤੰਜਲੀ ਦੇ ਨਾਂ 'ਤੇ ਜਿਹੜੇ ਪ੍ਰੋਡਕਟ ਬਣਦੇ ਨੇ ਉਹ ਸਭ ਇੱਥੋਂ ਹੀ ਬਣਦੇ ਨੇ। ਅਤੇ ਇਹ ਅਸੀਂ ਹੁਣ ਰੁੜਕੀ ਨਿਕਲ ਕੇ ਅਤੇ ਅੱਗੇ ਆ ਚੁੱਕੇ ਹਾਂ ਕਾਫੀ, ਅਤੇ ਹੁਣ ਅਸੀਂ ਪਹੁੰਚਣ ਵਾਲੇ ਹਾਂ ਹਰਿਦੁਆਰ।
ਜ਼ਿਆਦਾ ਸਮਾਂ ਨਹੀਂ ਲੱਗਦਾ, ਫਿਰ ਵੀ ਇੰਨਾ ਹੈ ਕਿ ਵਧੀਆ ਸਫ਼ਰ ਨਿਕਲ ਜਾਂਦਾ ਹੈ। ਤੁਸੀਂ ਦੇਖਦੇ, ਗੱਲਾਂ ਬਾਤਾਂ ਕਰਦੇ, ਤੁਸੀਂ ਦੋ ਜਣੇ ਹੋ ਤੇ ਬਹੁਤ ਵਧੀਆ ਹੈ। ਗੱਲਾਂ ਬਾਤਾਂ ਕਰਦੇ ਹੋਏ ਆਪਸ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਨਾਮ ਲੈਂਦੇ ਹੋਏ ਭਜਨ ਬੰਦਗੀ ਕਰਦੇ ਤੇ ਤੁਸੀਂ ਆਰਾਮ ਨਾਲ ਪਹੁੰਚ ਜਾਵੋਗੇ। ਬਸ ਜਲਦਬਾਜ਼ੀ ਨਹੀਂ ਕਰਨੀ, ਰੂਲ ਫੋਲੋ ਕਰਨੇ ਨੇ। ਰੈੱਡ ਲਾਈਟ ਆਉਂਦੀ ਹੈ ਤੇ ਜ਼ਰੂਰ ਰੁਕਣਾ ਹੈ, ਕਿਉਂਕਿ ਤੁਸੀਂ ਇਹ ਦੂਸਰੀ ਸਟੇਟ ਦੇ ਵਿੱਚੋਂ ਕੀ ਰੂਲ ਰੈਗੂਲੇਸ਼ਨ ਨੇ, ਕਿੱਦਾਂ ਤੁਸੀਂ ਜਾਂਦੇ ਹੋ, ਉਹ ਸਭ ਕੁਝ ਤੁਹਾਨੂੰ ਦੇਖ ਕੇ ਚੱਲਣਾ ਪਏਗਾ। ਤੇ ਮੈਂ ਤੇ ਵੈਸੇ ਵੀ ਸਾਰਿਆਂ ਨੂੰ ਇੱਕ ਸਲਾਹ ਜ਼ਰੂਰ ਦੇਵਾਂਗਾ ਕਿ ਰੂਲ ਰੈਗੂਲੇਸ਼ਨ ਜ਼ਰੂਰ ਫੋਲੋ ਕਰੋ। ਰੈੱਡ ਲਾਈਟ ਕਿਤੇ ਵੀ ਆਉਂਦੀ ਹੈ ਤਾਂ ਤੁਸੀਂ ਜ਼ਰੂਰ ਉਹਨੂੰ ਫੋਲੋ ਕਰੋ, ਔਰ ਰੈੱਡ ਲਾਈਟ ਦਾ ਫੋਲੋ ਕਰੋਗੇ ਤੁਸੀਂ ਤੇ ਤੁਸੀਂ ਬਹੁਤ ਸੇਫ ਰਹੋਗੇ, ਤੁਹਾਡੇ ਉੱਤੇ ਕੋਈ ਗੱਲਬਾਤ ਨਹੀਂ ਆਏਗੀ। ਕਿਉਂਕਿ ਜਿਹੜੇ ਗਲਤ ਕੰਮ ਕਰਦੇ ਨੇ, ਜਿਨ੍ਹਾਂ ਨੇ ਰੈੱਡ ਲਾਈਟ ਨੂੰ ਕ੍ਰਾਸ ਕਰਕੇ ਨਿਕਲਣਾ ਹੁੰਦਾ, ਉਹ ਕਿਤੇ ਨਾ ਕਿਤੇ ਜ਼ਰੂਰ ਅੱਗੇ ਫਸ ਜਾਂਦੇ ਨੇ, ਤੇ ਉਸ ਚੀਜ਼ ਤੋਂ ਜ਼ਰੂਰ ਬਚਣਾ ਹੈ, ਭੀੜ ਭਾੜ ਤੋਂ ਬਚਣਾ ਹੈ। ਇਸ ਜਗ੍ਹਾ ਦੇ ਉੱਤੇ ਆ ਕੇ ਟਰੈਫਿਕ ਬਹੁਤ ਜ਼ਿਆਦਾ ਹੈ। ਇਸ ਜਗ੍ਹਾ ਦੇ ਉੱਤੇ ਮੈਂ ਬਹੁਤ ਫੇਸ ਕੀਤਾ ਟਰੈਫਿਕ, ਤੇ ਟਰੈਫਿਕ ਨੂੰ ਥੋੜ੍ਹਾ ਜਿਹਾ ਤੁਸੀਂ ਬਚ ਕੇ ਹੀ ਨਿਕਲਣਾ ਹੈ। ਔਰ ਹੋ ਸਕੇ ਤੇ ਜਦੋਂ ਤੁਸੀਂ ਹਰਿਦੁਆਰ ਪਹੁੰਚਦੇ ਹੋ ਜਾਂ ਰਿਸ਼ੀਕੇਸ਼ ਪਹੁੰਚਦੇ ਹੋ, ਇਹ ਆ ਗਿਆ ਜੀ ਹਰਿਦੁਆਰ ਹਰ ਕੀ ਪੌੜੀ ਵਾਲੀ ਜਿਹੜੀ ਜਗ੍ਹਾ ਹੈ ਉਹ ਆ ਗਈ ਹੈ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬਹੁਤ ਪਿਆਰੀ ਜਗ੍ਹਾ ਹੈ। ਔਰ ਇੱਥੇ ਸ਼ਿਵਜੀ ਮਹਾਰਾਜ ਦੀ ਇੱਕ ਬਹੁਤ ਵੱਡੀ ਮੂਰਤੀ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਂਦਾ ਵਾਂ। ਔਰ ਬੜਾ ਮਤਲਬ ਆਨੰਦ ਆਉਂਦਾ ਵੇਖ ਕੇ ਕਿ ਵਾਕਈ ਕੋਈ ਮਤਲਬ ਬਹੁਤ ਅੱਛੀ ਜਗ੍ਹਾ ਬਣਾਈ ਹੋਈ ਹੈ। ਕਿਸੇ ਸਮੇਂ ਦਾ ਬਹੁਤ ਵੱਡਾ ਤੀਰਥ ਸਥਾਨ ਹੈ। ਹੁਣ ਵੀ ਜਾਂਦੇ ਨੇ ਲੋਕੀ, ਪਰ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਮਾਨਤਾ ਸੀ। ਬਹੁਤ ਦੂਰ ਦੂਰ ਤੋਂ ਲੋਕੀ, ਪਾਕਿਸਤਾਨ ਜਦੋਂ ਇਹ ਨਹੀਂ ਸੀ ਬਣਿਆ ਹੋਇਆ, ਲੋਕੀ ਲਾਹੌਰ ਪਿਸ਼ਾਵਰ ਤੋਂ ਇਸ ਜਗ੍ਹਾ ਦੇ ਉੱਤੇ ਪੈਦਲ ਜਿਹੜੇ ਨੇ ਯਾਤਰਾ ਕਰਕੇ ਆਉਂਦੇ ਹੁੰਦੇ ਸੀ। ਤੇ ਇਹਨਾਂ ਤੀਰਥਾਂ ਤੀਰਥਾਂ ਦਾ ਬਹੁਤ ਮਹੱਤਵ ਹੈ ਤੇ ਬਹੁਤ ਮਹੱਤਵ ਸੀ ਪਹਿਲਾਂ, ਤੇ ਹੁਣ ਵੀ ਸੰਗਤ ਜਿਹੜੀ ਹੈ ਇਹ ਬਹੁਤ ਆਉਂਦੀ ਹੈ, ਪਰ ਇਹਨੂੰ ਟੂਰਿਸਟ ਸਥਲ ਜ਼ਿਆਦਾ ਬਣਾ ਦਿੰਦੇ ਨੇ ਲੋਕ ਇੱਕ ਤੀਰਥ ਸਥਲ ਦੀ ਤੀਰਥ ਸਥਲ ਦੇ ਵਜੋਂ। ਜੋ ਤੀਰਥ ਸਥਲ ਨੇ ਉਹਨਾਂ ਨੂੰ ਸਾਨੂੰ ਤੀਰਥ ਦੇ ਨਾਲ ਹੀ ਲੈਣਾ ਚਾਹੀਦਾ, ਕਿਉਂਕਿ ਤੀਰਥ ਕਰਨ ਆਈਦਾ, ਇਹ ਆਪਣਾ ਆਪਣੇ ਆਪ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲੈ ਕੇ ਆਉਂਦੇ ਹਾਂ। ਤੇ ਤੀਰਥ ਸਥਾਨ ਤੀਰਥ ਸਥਾਨ ਹੀ ਹੁੰਦੇ ਨੇ। ਇਹ ਜ਼ਰੂਰ ਤੁਸੀਂ ਤੀਰਥ ਸਥਾਨਾਂ 'ਤੇ ਆਓ ਔਰ ਨਤਮਸਤਕ ਹੋਵੋ ਇਹਨਾਂ ਸਥਾਨਾਂ ਦੇ ਉੱਤੇ। ਤੇ ਇਹ ਦੇਖੋ, ਇਹ ਤੁਸੀਂ ਵੇਖਿਆ ਹੋਣਾ ਇਹ ਵਾਲਾ ਇਹ ਜੋ ਜਗ੍ਹਾ ਹੈ, ਇਹ ਇੱਥੇ ਹੀ ਆ ਕੇ ਇਸ਼ਨਾਨ ਕਰੀਦਾ ਏ। ਉਸ ਅਕਾਲ ਪੁਰਖ ਨੂੰ ਯਾਦ ਕਰਕੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹੋ ਕੇ ਇੱਥੋਂ ਦੀ ਹੀ ਜਾਂਦੇ ਹਾਂ। ਤੇ ਦੇਖ ਸਕਦੇ ਹੋ ਤੁਸੀਂ ਤੁਸੀਂ ਸ਼ਿਵਜੀ ਭਗਵਾਨ ਮਹਾਰਾਜ ਦੀ ਬਹੁਤ ਵੱਡੀ ਮੂਰਤੀ ਹੈ ਇੱਥੇ, ਉਹ ਬੜਾ ਵਧੀਆ ਲੱਗਾ। ਤੇ ਜਿੱਦਾਂ ਕਿ ਮੈਂ ਤੁਹਾਨੂੰ ਕਹਿ ਹੀ ਰਿਹਾ ਸੀਗਾ ਕਿ ਟਰੈਫਿਕ ਬਹੁਤ ਹੈ, ਤੇ ਇਹ ਟਰੈਫਿਕ ਜਿਹੜਾ ਸੀਗਾ ਇਹ ਘੱਟ ਤੋਂ ਘੱਟ ਇੱਕ ਕਿਲੋਮੀਟਰ ਤੱਕ ਟਰੈਫਿਕ ਸੀ, ਤੇ ਇੱਥੇ ਸਾਡਾ ਤਕਰੀਬਨ ਕੋਈ ਪੌਣਾ ਕੁ ਘੰਟਾ ਵੇਸਟ ਹੋਇਆ। ਚਲੋ ਫਿਰ ਵੀ ਗੁਰੂ ਮਹਾਰਾਜ ਨੇ ਜਲਦੀ ਕਿਰਪਾ ਕੀਤੀ, ਅਸੀਂ ਇੱਥੋਂ ਨਿਕਲ ਗਏ। ਤੇ ਇਹ ਹਰਿਦੁਆਰ ਦਾ ਲੋਕਲ ਬੱਸ ਸਟੈਂਡ ਹੈ, ਯਾਨੀ ਕਿ ਜਿਹੜਾ ਬੱਸ ਸਟੈਂਡ ਜਿਹੜੀਆਂ ਉੱਪਰ ਨੂੰ ਬੱਸਾਂ ਜਾਂਦੀਆਂ ਨੇ, ਜਿੱਦਾਂ ਜੋਸ਼ੀਮਠ ਨੂੰ ਜਾਣਾ ਹੁੰਦਾ ਤਾਂ ਉਹ ਇਸ ਬੱਸ ਸਟੈਂਡ ਤੋਂ ਨਿਕਲਦੀਆਂ ਨੇ।
ਤੇ ਅਸੀਂ ਹੁਣ ਜਿਹੜਾ ਗੁਰਦੁਆਰਾ ਸਾਹਿਬ ਹੈ ਰਿਸ਼ੀਕੇਸ਼, ਉਸ ਗੁਰਦੁਆਰਾ ਸਾਹਿਬ ਪਹੁੰਚਣਾ ਹੈ। ਉੱਥੇ ਅਸੀਂ ਆਪਣਾ ਸਟੇ ਕਰਾਂਗੇ। ਉੱਥੇ ਰੂਮ ਫੈਸਿਲਿਟੀਜ਼ ਬਹੁਤ ਅੱਛੀਆਂ ਨੇ, ਗੁਰੂ ਮਹਾਰਾਜ ਜੀ ਦੇ ਦਰਸ਼ਨ ਖੁੱਲ੍ਹੇ ਹੁੰਦੇ ਨੇ ਉਸ ਜਗ੍ਹਾ ਦੇ ਉੱਤੇ। ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਇਸ ਜਗ੍ਹਾ ਦੇ ਉੱਤੇ ਰਾਤ ਰੁਕ ਕੇ ਤੇ ਅੱਗਿਓਂ ਆਪਣਾ ਸਫ਼ਰ ਜਿਹੜਾ ਸਵੇਰੇ ਉਹ ਸ਼ੁਰੂ ਕਰਨਾ ਹੈ। ਤੇ ਬਸ ਅਸੀਂ ਹੁਣ ਪਹੁੰਚਣ ਵਾਲੇ ਹਾਂ ਗੁਰੂ ਮਹਾਰਾਜ ਜੀ ਦੇ ਘਰ। ਤੇ ਇੱਥੋਂ ਸਾਡਾ ਸਫ਼ਰ ਜਿਹੜਾ ਹੈ, ਇਹ ਪਹਾੜੀ ਏਰੀਆ ਦਾ ਸਫ਼ਰ ਹੈ, ਉਹ ਸਟਾਰਟ ਹੋਵੇਗਾ। ਉਹ ਅਸੀਂ ਕੱਲ੍ਹ ਨੂੰ ਕਰਾਂਗੇ ਸਟਾਰਟ। ਤੇ ਟਰੈਫਿਕ ਬਹੁਤ ਜ਼ਿਆਦਾ ਹੈ ਤੇ ਥੋੜ੍ਹਾ ਜਿਹਾ ਟਰੈਫਿਕ ਨੂੰ ਦੇਖ ਕੇ ਹੀ ਚੱਲਣਾ ਹੈ, ਕਿਉਂਕਿ ਤੁਸੀਂ ਸਫ਼ਰ 'ਤੇ ਨਿਕਲੇ ਹੋਏ ਹੋ, ਕੋਈ ਛੋਟੀ ਮੋਟੀ ਗੱਲਬਾਤ ਹੋ ਜੇ ਤੇ ਫਿਰ ਤੁਹਾਡਾ ਇਹ ਜਿਹੜਾ ਤੇ ਮਹਾਰਾਜ ਦੇ ਦਰਸ਼ਨ ਕਰਨ ਜਾਣਾ, ਯਾਤਰਾ ਹੈ ਜਿਹੜੀ, ਉਹ ਕਿਤੇ ਡਿਲੇ ਨਾ ਹੋ ਜਾਏ, ਇਸ ਕਰਕੇ। ਤੇ ਅੱਜ ਦਾ ਇਹ ਵਲੌਗ ਮੈਂ ਇੱਥੇ ਹੀ ਸਮਾਪਤ ਕਰਾਂਗਾ ਤੇ ਅਗਲੇ ਵਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਫਿਰ ਜਲਦੀ ਮਿਲਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।